ਸਾਡੇ ਸਾਂਸਦ ਬਣੇ ਨੇ, ਸਾਨੂੰ ਨਹੀਂ ਪਤਾ ਕਿ ਉਹ ਸਾਡੇ ਵਾਸਤੇ ਕੀ ਕਰ ਰਹੇ ਨੇ। ਉਹਨਾਂ ਨੇ ਸਾਡੇ ਪਠਾਨਕੋਟ ਵਾਸਤੇ ਜਾਂ ਗੁਰਦਾਸਪੁਰ ਵਾਸਤੇ ਕੁਝ ਵੀ ਨਹੀਂ ਕੀਤਾ। ਉਹ ਸਾਂਸਦ ਬਣ ਕੇ ਇੱਥੋਂ ਦੁਬਾਰਾ ਤੋਂ ਮੁੰਬਈ ਵੱਲ ਸ਼ਿਫਟ ਹੋ ਗਏ ਨੇ ਤੇ ਸਿਰਫ ਇੱਕ ਆਪਣੀ ਤਨਖਾਹ ਜਿਹੜੀ ਉਹਨਾਂ ਨੂੰ ਮਿਲਦੀ ਪਈ ਹੈ, ਉਹ ਮੈਨੂੰ ਲੱਗਦਾ ਸਿਰਫ ਤਨਖਾਹ ਪਿੱਛੇ ਆਪਣੀ ਆਏ ਸੀ ਇੱਥੇ ਸਾਂਸਦ ਬਣਨ ਵਾਸਤੇ।
ਪਰ ਕਹਿੰਦੇ ਨੇ ਹਰ ਇੱਕ ਨੂੰ ਬਰਾਬਰ ਦਾ ਦਰਜਾ ਦਿੱਤਾ ਜਾਣਾ ਚਾਹੀਦਾ। ਬਰਾਬਰ ਦਾ ਦਰਜਾ ਕਿਉਂ ਨਹੀਂ ਦਿੱਤਾ ਜਾ ਰਿਹਾ? ਪ੍ਰਧਾਨ ਮੰਤਰੀ ਜੀ ਨੂੰ ਮੇਰੀ ਇਹੀ ਇੱਕ ਅਪੀਲ ਹੈ ਕਿ ਅਗਰ ਉਹ, ਅਸੀਂ ਉਹਨਾਂ ਨੂੰ ਪੂਰੀ ਕੋਸ਼ਿਸ਼ ਕਰਾਂਗੇ ਕਿ ਅਗਲੀ ਵਾਰੀ ਵੀ ਨਰਿੰਦਰ ਮੋਦੀ ਜੀ ਹੀ ਆਉਣ ਤੇ ਸਾਡੀ ਇਸ ਕਹਿੰਦੇ ਨਾ ਮੰਗ ਨੂੰ ਪੂਰਾ ਕੀਤਾ ਜਾਏ, ਇੱਕ ਮਹਿਲਾ ਆਰਕਸ਼ਣ ਤੇ ਇੱਕ ਹੈ ਜਿਹੜਾ ਰਿਜ਼ਰਵੇਸ਼ਨ ਕੋਟਾ ਜਿਹੜਾ ਇਹਨੂੰ ਖਤਮ ਕੀਤਾ ਜਾਏ, ਇਹ ਜਿਹੜੀਆਂ ਸਾਡੀ ਜੜ੍ਹਾਂ ਨੂੰ ਵੱਢਦਾ ਜਾ ਰਿਹਾ ਹੈ।
ਵੱਲ ਨਹੀਂ ਜਾਣਗੇ ਤੇ ਕੀ ਕਰਨਗੇ? ਸਰਕਾਰ ਆਪਣਾ ਫਾਇਦਾ ਕਰਨ ਵਾਸਤੇ ਬਾਰਡਰ ਬਾਹਰੋਂ ਨਸ਼ਾ ਮੰਗਵਾਉਂਦੇ ਨੇ, ਸਭ ਕੁਝ ਕਰਦੇ ਨੇ, ਬੱਚੇ ਭਟਕੀ ਜਾ ਰਹੇ ਨੇ, ਅੱਜ ਦੀਆਂ ਕੁੜੀਆਂ ਇੰਨਾ ਡਰੱਗਸ ਕਰ ਰਹੀਆਂ ਨੇ।
ਪੰਜਾਬ ਸਰਕਾਰ ਵਿੱਚ ਅਗਰ ਬੀਜੇਪੀ ਆ ਜਾਂਦੀ ਹੈ ਤੇ ਫਿਰ ਤੇ ਮੈਂ ਤੇ ਇਹੀ ਕਹਾਂਗੀ ਕਿ ਕਾਇਆ ਪਲਟ ਜਾਏਗੀ ਔਰ ਨਰਿੰਦਰ ਮੋਦੀ ਨੂੰ ਹੀ ਮੈਂ ਐਜ਼ ਅ ਪ੍ਰਾਈਮ ਮਿਨਿਸਟਰ ਦੇਖਣਾ ਚਾਹਾਂਗੀ, ਜਿਸ ਨੇ ਸਾਡੇ ਦੇਸ਼ ਲਈ।
ਨਮਸਕਾਰ, Punjab Tak 'ਚ ਤੁਹਾਡਾ ਸਵਾਗਤ ਹੈ। ਅੱਜ ਪਠਾਨਕੋਟ 'ਚ ਕੁਝ ਮਹਿਲਾਵਾਂ ਸਾਡੇ ਨਾਲ ਮੌਜੂਦ ਹੈ, ਜਿਨ੍ਹਾਂ ਨਾਲ 2024 ਚੋਣਾਂ ਨੂੰ ਲੈ ਕੇ ਚਰਚਾ ਕੀਤੀ ਜਾਏਗੀ। ਨਾਨੀ ਨਾਲ ਚਰਚਾ ਕੀਤੀ ਜਾਏਗੀ, ਆਉਣ ਵਾਲੇ ਲੋਕ ਸਭਾ ਚੋਣਾਂ ਕਿਹਨੂੰ ਆਪਣਾ ਪ੍ਰਧਾਨ ਮੰਤਰੀ ਦਾ ਚਿਹਰਾ ਦੇਖਣਾ ਚਾਹੁੰਦੇ ਹੈ। ਨਾਲ ਹੀ ਮੌਜੂਦ ਸੰਸਦ, ਉਹਨੂੰ ਲੈ ਕੇ ਗੱਲ ਕਿ ਪਿਛਲੇ 5 ਸਾਲ ਪਠਾਨਕੋਟ ਤੇ ਗੁਰਦਾਸਪੁਰ ਦੇ ਕਿੰਨਾ ਕੁ ਵਿਕਾਸ ਮੌਜੂਦਾ ਸੰਸਦ ਵੱਲੋਂ ਕਰਵਾਇਆ ਗਿਆ। ਕੁਝ ਮਹਿਲਾਏਂ ਹੁਣ ਸਾਡੇ ਨਾਲ ਮੌਜੂਦ ਹੈ, ਜਿਨ੍ਹਾਂ ਨਾਲ ਗੱਲਬਾਤ ਕਰਾਂਗੇ। ਮੈਮ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਸੋਨੀਆ, ਮੈਂ ਪਠਾਨਕੋਟ ਤੋਂ ਬਿਲੋਂਗ ਕਰਦੀ ਹਾਂ ਤੇ ਇਸ ਟਾਈਮ ਤੇ ਮੈਂ ਨਰਿੰਦਰ ਮੋਦੀ ਜੀ ਨੂੰ ਹੀ ਆਪਣਾ ਪ੍ਰਧਾਨ ਮੰਤਰੀ ਦੇ ਰੂਪ ਵਿੱਚ ਦੇਖਣਾ ਚਾਹਾਂਗੀ। ਉਹਨਾਂ ਨੇ ਸਾਡੇ ਦੇਸ਼ ਲਈ ਬਹੁਤ ਕੁਝ ਕੀਤਾ ਹੈ, ਜਿਵੇਂ ਕਿ ਧਾਰਾ 370, ਜਿਹੜਾ ਕਿ ਇੰਪੋਸੀਬਲ ਗੱਲ ਸੀਗੀ ਕਸ਼ਮੀਰ ਦੇ ਵਿੱਚੋਂ ਹਟਾਉਣਾ, ਉਹਨਾਂ ਨੇ ਇਸ ਚੀਜ਼ ਨੂੰ ਵੀ ਪੋਸੀਬਲ ਕੀਤਾ। ਅਯੋਧਿਆ ਦਾ ਮਾਮਲਾ, ਜਿਹੜਾ ਬਾਬਰੀ ਮਸਜਿਦ ਦਾ ਮਾਮਲਾ ਸੀਗਾ, ਉਸ ਮਾਮਲੇ ਨੂੰ ਨਿਪਟਾਉਣਾ ਵੀ ਕਿਸੇ ਵੀ ਪ੍ਰਧਾਨ ਮੰਤਰੀ ਦੇ ਵੱਸ ਦੀ ਗੱਲ ਨਹੀਂ ਰਹੀ। ਅੱਜ ਤੱਕ ਇਹ ਮਾਮਲਾ ਲਟਕਦਾ ਰਿਹਾ, ਪਰ ਉਹਨਾਂ ਦੀ ਨੇਤ੍ਰਿਤਵ ਵਿੱਚ ਇਸ ਨੂੰ ਵੀ ਪੋਸੀਬਲ ਕਰਕੇ ਦਿਖਾਇਆ ਉਹਨਾਂ ਨੇ। ਪਰ ਆਉਣ ਵਾਲੇ ਟਾਈਮ ਦੇ ਵਿੱਚ ਮੈਂ ਇਹ ਕਹਿਣਾ ਚਾਹਾਂਗੀ, ਮਹਿਲਾਵਾਂ ਦੇ ਵਾਸਤੇ ਵੀ ਉਹ ਕੁਝ ਕਰਨ। ਮਹਿਲਾਵਾਂ ਦੇ ਵਾਸਤੇ ਆਰਕਸ਼ਣ ਦੀ ਗੱਲ ਕੀਤੀ ਗਈ ਸੀ 33%, ਇੰਪਲੀਮੈਂਟ ਤੇ ਕਰ ਦਿੱਤਾ, ਪਰ ਉਸ ਨੂੰ ਅੱਜ ਤੱਕ ਲਾਗੂ ਨਹੀਂ ਕੀਤਾ ਗਿਆ। ਕਿਹਾ ਗਿਆ ਸੀਗਾ ਕਿ ਜਦੋਂ ਕੋਈ ਮਹਿਲਾ ਕਿਸੇ ਉੱਚੀ ਪਦਵੀ ਤੇ ਬੈਠੇਗੀ ਤੇ ਇਸ ਆਰਕਸ਼ਣ ਨੂੰ ਖਤਮ ਕਰ ਦਿੱਤਾ ਜਾਵੇਗਾ। ਹੁਣ ਸਾਡੇ ਰਾਸ਼ਟਰਪਤੀ, ਜਿਹੜੇ ਕਿ ਸਾਰਿਆਂ ਨੂੰ ਪਤਾ ਹੈ ਮਹਿਲਾ ਹੀ ਹੈ ਇੱਕ, ਪਰ ਉਹਨਾਂ ਦੇ ਆਉਣ ਦੇ ਬਾਅਦ ਵੀ ਇਸ ਚੀਜ਼ ਨੂੰ ਇੰਪਲੀਮੈਂਟ ਨਹੀਂ ਕੀਤਾ ਗਿਆ। ਮਹਿਲਾ ਆਰਕਸ਼ਣ ਦੇ ਨਾਲ ਨਾਲ ਮੈਂ ਦੂਸਰੇ ਰਿਜ਼ਰਵੇਸ਼ਨਸ ਦੇ ਬਾਰੇ ਵਿੱਚ ਵੀ ਕਹਿਣਾ ਚਾਹਾਂਗੀ ਕਿ ਸਾਡੇ ਬੱਚਿਆਂ ਨੂੰ ਇਸ ਤੇ ਬਹੁਤ ਸਫਰ ਕਰਨਾ ਪੈ ਰਿਹਾ। ਰਿਜ਼ਰਵੇਸ਼ਨ ਕੋਟਾ ਇਸ ਨੂੰ ਖਤਮ ਕੀਤਾ ਜਾਏ। ਇਹ ਸਾਡੇ ਦੇਸ਼ ਦੇ ਕਹਿੰਦੇ ਨੇ ਜੜ੍ਹਾਂ ਨੂੰ ਵੱਢਣ ਵਾਲਾ ਹਿਸਾਬ ਹੈ।
ਅੱਜ ਤੋਂ 70-75 ਸਾਲ ਪਹਿਲੇ ਜਦੋਂ ਦੀ ਗੱਲ ਕੀਤੀ ਜਾਵੇ ਤਾਂ ਕਹਿ ਸਕਦੇ ਸੀਗੇ ਕਿ ਪਿਛੜਿਆ ਵਰਗ ਜਿਹੜਾ ਸੀਗਾ, ਉਹਨਾਂ ਦਾ ਮਤਲਬ ਇੱਕ ਲੈਵਲ ਨਹੀਂ ਸੀਗਾ, ਉਹ ਉੱਚੇ ਸਿੱਖਿਆ ਨੂੰ ਹਾਸਿਲ ਨਹੀਂ ਕਰ ਸਕਦੇ ਸੀ ਜਾਂ ਉਹਨਾਂ ਨੂੰ ਨੌਕਰੀਆਂ ਨਹੀਂ ਮਿਲਦੀਆਂ ਸੀ। ਪਰ ਅੱਜ ਦਾ ਇਹ ਮਾਹੌਲ ਬਦਲ ਚੁੱਕਿਆ, ਸਭ ਕੁਝ ਬਦਲ ਚੁੱਕਿਆ। ਅੱਜ ਦਾ ਯੂਥ ਇੰਨਾ ਕੁ ਮਤਲਬ ਕਹਿ ਸਕਦੇ ਹੋ ਤੁਸੀਂ ਪੜ੍ਹਿਆ ਲਿਖਿਆ ਹੈ, ਆਨਲਾਈਨ ਜਾਂ ਕਹਿ ਸਕਦੇ ਹੋ ਨੈੱਟ ਦੇ ਨਾਲ ਇੰਨੀ ਕੁ ਇੰਪਰੂਵਮੈਂਟ ਹੋਈ ਹੈ, ਹਰ ਕਿਸੇ ਲਈ ਫੈਸਿਲਿਟੀਆਂ ਅਵੇਲੇਬਲ ਨੇ। ਪਰ ਕਹਿੰਦੇ ਨੇ ਹਰ ਇੱਕ ਨੂੰ ਬਰਾਬਰ ਦਾ ਦਰਜਾ ਦਿੱਤਾ ਜਾਣਾ ਚਾਹੀਦਾ। ਬਰਾਬਰ ਦਾ ਦਰਜਾ ਕਿਉਂ ਨਹੀਂ ਦਿੱਤਾ ਜਾ ਰਿਹਾ? ਪ੍ਰਧਾਨ ਮੰਤਰੀ ਜੀ ਨੂੰ ਮੇਰੀ ਇਹੀ ਇੱਕ ਅਪੀਲ ਹੈ ਕਿ ਅਗਰ ਉਹ ਅਸੀਂ ਉਹਨਾਂ ਨੂੰ ਪੂਰੀ ਕੋਸ਼ਿਸ਼ ਕਰਾਂਗੇ ਕਿ ਅਗਲੀ ਵਾਰੀ ਵੀ ਨਰਿੰਦਰ ਮੋਦੀ ਜੀ ਹੀ ਆਉਣ ਤੇ ਸਾਡੀ ਇਸ ਕਹਿੰਦੇ ਨਾ ਮੰਗ ਨੂੰ ਪੂਰਾ ਕੀਤਾ ਜਾਏ, ਇੱਕ ਮਹਿਲਾ ਆਰਕਸ਼ਣ ਤੇ ਇੱਕ ਹੈ ਜਿਹੜਾ ਰਿਜ਼ਰਵੇਸ਼ਨ ਕੋਟਾ ਜਿਹੜਾ ਇਹਨੂੰ ਖਤਮ ਕੀਤਾ ਜਾਏ, ਜਿਹੜੀਆਂ ਸਾਡੀ ਜੜ੍ਹਾਂ ਨੂੰ ਵੱਢਦਾ ਜਾ ਰਿਹਾ ਹੈ। ਨਮਸਕਾਰ।
ਮੈਮ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਵੰਦਨਾ ਬਰੋਲ ਹੈ।
ਮੈਮ, ਮੌਜੂਦਾ ਸੰਸਦ ਦੀ ਗੱਲ ਕਰੀਏ ਸਨੀ ਦਿਓਲ ਦੀ, ਕਿੰਨਾ ਕੁ ਵਿਕਾਸ ਪਠਾਨਕੋਟ ਗੁਰਦਾਸਪੁਰ ਦੀ ਗੱਲ ਕਰੀਏ, ਕਿੰਨਾ ਵਿਕਾਸ ਕਰਵਾਇਆ ਗਿਆ?
ਦੇਖੋ, ਜਿਹੜੇ ਸਾਡੇ ਸਾਂਸਦ ਬਣੇ ਨੇ, ਸਾਨੂੰ ਨਹੀਂ ਪਤਾ ਕਿ ਉਹ ਸਾਡੇ ਵਾਸਤੇ ਕੀ ਕਰ ਰਹੇ ਨੇ। ਉਹਨਾਂ ਨੇ ਸਾਡੇ ਪਠਾਨਕੋਟ ਵਾਸਤੇ ਜਾਂ ਗੁਰਦਾਸਪੁਰ ਵਾਸਤੇ ਕੁਝ ਵੀ ਨਹੀਂ ਕੀਤਾ। ਉਹ ਸਾਂਸਦ ਬਣ ਕੇ ਇੱਥੋਂ ਦੁਬਾਰਾ ਤੋਂ ਮੁੰਬਈ ਵੱਲ ਸ਼ਿਫਟ ਹੋ ਗਏ ਨੇ ਤੇ ਸਿਰਫ ਇੱਕ ਆਪਣੀ ਤਨਖਾਹ ਜਿਹੜੀ ਉਹਨਾਂ ਨੂੰ ਮਿਲਦੀ ਪਈ ਹੈ, ਉਹ ਮੈਨੂੰ ਲੱਗਦਾ ਸਿਰਫ ਤਨਖਾਹ ਪਿੱਛੇ ਆਪਣੀ ਆਏ ਸੀ ਇੱਥੇ ਸਾਂਸਦ ਬਣਨ ਵਾਸਤੇ। ਅਸੀਂ ਲੋਕ ਬਾਹਰ ਦੇ ਮੈਂਬਰਾਂ ਨੂੰ ਸਾਂਸਦ ਬਣਾਉਂਦੇ ਹਾਂ, ਇਹਦੇ ਵਿੱਚ ਸਾਡਾ ਕੀ ਫਾਇਦਾ ਵੈ? ਉਹ ਆਉਂਦੇ ਨੇ, ਆਪਣਾ ਜਿੱਤ ਕੇ, ਅਸੀਂ ਹੀਰੋ ਹੀਰੋਇਨ ਨੂੰ ਖੜੇ ਕਰਦੇ ਹਾਂ, ਹਾਂਜੀ ਬੜੇ ਅੱਛੇ ਚਿਹਰੇ ਨੇ, ਬੜੇ ਸਾਨੂੰ ਪਸੰਦ ਨੇ, ਅਸੀਂ ਉਹਨਾਂ ਨੂੰ ਜਿਤਾ ਦਿੰਦੇ ਹਾਂ। ਤੇ ਸਾਡੇ ਵਾਸਤੇ ਉਹ ਕੀ ਕਰਕੇ ਗਏ ਨੇ? ਉਹਨਾਂ ਨੇ ਅੱਜ ਤੱਕ ਮੁੜ ਕੇ ਪਿੱਛੇ ਨਹੀਂ ਦੇਖਿਆ ਕਿ ਅਸੀਂ ਕੁਝ ਆਪਣੇ ਜਿੱਥੇ ਵਾਸਤੇ ਅਸੀਂ ਖੜੇ ਹੋਏ ਹਾਂ, ਅਸੀਂ ਉਹਨਾਂ ਦੇ ਵਾਸਤੇ ਕੁਝ ਕਰੀਏ। ਇਸ ਕਰਕੇ ਮੈਨੂੰ ਲੱਗਦਾ ਹੈ ਕਿ ਸਾਨੂੰ ਆਪਣੇ ਲੋਕਲ ਬੰਦੇ ਨੂੰ ਸਾਂਸਦ ਬਣਾਉਣਾ ਚਾਹੀਦਾ ਵਾ, ਇਹੋ ਜਿਹੇ ਨਹੀਂ ਜਿਹੜੇ ਕਿ ਬਾਹਰੋਂ ਦੀ ਆਉਣ ਤੇ ਆ ਕੇ ਜਿੱਤ ਕੇ ਤੇ ਫਿਰ ਚਲੇ ਜਾਣ।
ਹੁਣ ਕੋਈ ਵੀ ਪਾਰਟੀ, ਆਮ ਪਾਰਟੀ ਹੋਏ, ਬੀਜੇਪੀ ਹੋਏ, ਬਾਹਰ ਦਾ ਕੈਂਡੀਡੇਟ ਲੈ ਕੇ ਆਉਂਦੀ ਹੈ, ਉਹਦਾ ਵਿਰੋਧ ਕੀਤਾ ਜਾਏਗਾ?
ਬਿਲਕੁਲ ਕਰਨਾ ਚਾਹੀਦਾ ਹੈ। ਇਹੋ ਜਿਹੇ ਲੋਕਾਂ ਨੂੰ ਅਸੀਂ ਕਿਉਂ ਖੜੇ ਕਰੀਏ ਕਿ ਜਿਹੜੇ ਕਿ ਇੱਥੇ ਅਸੀਂ ਜਿਨ੍ਹਾਂ ਨੂੰ ਅੱਜ ਤੱਕ ਕਦੀ ਮਿਲੇ ਨਹੀਂ, ਕਦੀ ਉਹਨਾਂ ਨੇ ਇੱਥੇ ਆ ਕੇ ਕੁਝ ਕੀਤਾ ਨਹੀਂ, ਤਾਂ ਅਸੀਂ ਉਹਨਾਂ ਨੂੰ ਕਿਉਂ ਖੜੇ ਕਰੀਏ?
ਕਵਿਤਾ ਖੰਨਾ ਇੱਕ ਦਾਅਵੇਦਾਰ ਮੰਨੀ ਜਾ ਰਹੀ ਬੀਜੇਪੀ ਤੋਂ, ਕੀ ਲੱਗਦਾ ਹੈ?
ਦੇਖੋ, ਅਗਰ ਉਹ ਸਾਡੇ ਇੱਥੇ ਕੁਝ ਕਰ ਰਹੀ, ਕੋਈ ਉਹਨੇ 2 ਸਾਲ ਤੋਂ 3 ਸਾਲ ਤੋਂ ਅਗਰ ਉਹਨੇ ਸਾਡੇ ਪੰਜਾਬ ਵਾਸਤੇ ਕੁਝ ਕੀਤਾ ਹੈ, ਸਾਡੇ ਏਰੀਆ ਵਾਸਤੇ ਕੁਝ ਕੀਤਾ, ਤੇ ਅਸੀਂ ਉਹਨੂੰ ਕਵਾਂਗੇ ਕਿ ਉਹ ਖੜੇ ਹੋਣ। ਅਗਰ ਉਹ ਕੁਝ ਕਰਨਗੇ ਹੀ ਨਹੀਂ ਤਾਂ ਉਹਨਾਂ ਨੂੰ ਵੀ ਅਸੀਂ ਕਾਹਨੂੰ ਖੜੇ ਕਰੀਏ? ਠੀਕ ਹੈ, ਅਗਰ ਉਹ ਸਾਡੇ ਗੁਰਦਾਸਪੁਰ ਹਲਕੇ ਵਾਸਤੇ ਜਾਂ ਪਠਾਨਕੋਟ ਹਲਕੇ ਵਾਸਤੇ ਅਗਰ ਕੁਝ ਉਹ ਕਰ ਰਹੇ ਹੈ ਤੇ ਨੈਚੁਰਲੀ ਗੱਲ ਹੈ, ਅਸੀਂ ਪਸੰਦ ਕਰਾਂਗੇ ਉਹਨਾਂ ਨੂੰ ਖੜੇ ਕਰਨਾ। ਅਗਰ ਉਹ ਕੁਝ ਕਰ ਹੀ ਨਹੀਂ ਰਹੇ ਹੈਗੇ ਤਾਂ ਅਸੀਂ ਕਿਉਂ ਉਹਨਾਂ ਨੂੰ ਖੜੇ ਕਰਾਂਗੇ?
ਪ੍ਰਧਾਨ ਮੰਤਰੀ ਕਿਹੜਾ ਦੇਖਣਾ ਚਾਹੋਗੇ?
ਪ੍ਰਧਾਨ ਮੰਤਰੀ ਤਾਂ ਅਸੀਂ ਨਰਿੰਦਰ ਮੋਦੀ ਹੀ ਦੇਖਣਾ ਚਾਹਾਂਗੇ, ਕਿਉਂਕਿ ਉਹਨਾਂ ਨੇ ਸਾਡੇ ਇੰਡੀਆ ਵਾਸਤੇ ਬਹੁਤ ਕੁਝ ਕੀਤਾ। ਜਿਹੜਾ ਵੀ ਕੋਈ ਇੰਡੀਆ ਵਾਸਤੇ ਕਰ ਰਿਹਾ ਵੈ, ਦੇਖੋ, ਇੱਕ ਕੋਈ ਵੀ ਮੈਂਬਰ ਜਦੋਂ ਨਵਾਂ ਇੱਕ ਸ਼ੁਰੂ ਕਰਦਾ ਨਾ ਕੋਈ ਵੀ ਕੰਮ, ਉਹਨੂੰ ਮਤਲਬ ਕਿ ਆਪਣੇ ਪੈਰਾਂ 'ਤੇ ਸਟੈਂਡ ਹੋਣ ਵਾਸਤੇ ਕੁਝ ਟਾਈਮ ਚਾਹੀਦਾ। ਇਹ ਨਹੀਂ ਹੈ ਕਿ ਉਹਨੇ ਅੱਜ ਆਪਣੀ ਕੋਈ ਉਹ ਕੀਤੀ ਹੈ, ਕੋਈ ਸਕੀਮ ਕੱਢੀ ਹੈ, ਉਹ ਅਭੀ ਪੂਰੀ ਕਰਦੇ, ਉਹਨੂੰ ਟਾਈਮ ਲੱਗਦਾ। ਉਹਨਾਂ ਨੇ ਸਾਡੇ ਇੰਡੀਆ ਵਾਸਤੇ ਬਹੁਤ ਕੁਝ ਕੀਤਾ।
ਮਹਿਲਾਏਂ ਕੀ ਉਮੀਦ ਕਰਦੀ ਹੈ?
ਅਸੀਂ ਦੇਖੋ, ਮਹਿਲਾਵਾਂ ਤੇ ਬਹੁਤ ਕੁਝ ਉਮੀਦ ਕਰਦੀਆਂ ਨੇ ਸਰਕਾਰ ਤੋਂ। ਪਹਿਲੇ ਤਾਂ ਅਸੀਂ ਪੰਜਾਬ ਸਰਕਾਰ ਤੋਂ ਉਮੀਦ ਰੱਖਦੇ ਹਾਂ ਕਿ ਜਿਹੜਾ ਕਿ ਇੱਥੇ ਨਸ਼ੇ ਉੱਤੇ ਬਹੁਤ ਹੀ, ਮਤਲਬ ਕਿ ਇੰਨਾ ਕੁ ਨਸ਼ਾ ਹੈ ਯੂਥ ਵਿੱਚ ਫੈਲਿਆ ਹੋਇਆ। ਯੂਥ ਨਸ਼ੇ ਵੱਲ ਕਿਉਂ ਜਾਂਦੀ ਹੈ? ਕਿਉਂਕਿ ਉਹ ਵਿਹਲੀ ਹੈ, ਉਹਨੂੰ ਕੋਈ ਕੰਮ ਨਹੀਂ ਹੈ। ਉਹ ਅਗਰ ਕੰਮ ਉਹਨੂੰ ਮਿਲੇਗਾ, ਹਰ ਘਰ ਦੇ ਵਿੱਚ ਇੱਕ ਸਰਕਾਰੀ ਨੌਕਰੀ ਹੋਣੀ ਤਾਂ ਬਹੁਤ ਜ਼ਰੂਰੀ ਹੈ, ਠੀਕ ਹੈ। ਔਰ ਅਗਰ ਸਰਕਾਰੀ ਨੌਕਰੀ ਨਹੀਂ ਹੈਗੀ, ਬੱਚੇ ਐਦਾਂ ਹੀ ਘੁੰਮਦੇ ਪਏ ਨੇ, ਪੜ੍ਹੇ ਲਿਖੇ ਬੱਚੇ ਐਦਾਂ ਹੀ ਘੁੰਮਦੇ ਪਏ ਨੇ, ਤੇ ਉਹ ਨਸ਼ੇ ਵੱਲ ਨਹੀਂ ਜਾਣਗੇ ਤੇ ਕੀ ਕਰਨਗੇ? ਸਰਕਾਰ ਆਪਣਾ ਫਾਇਦਾ ਕਰਨ ਵਾਸਤੇ ਬਾਰਡਰ ਬਾਹਰੋਂ ਨਸ਼ਾ ਮੰਗਵਾਉਂਦੇ ਨੇ, ਸਭ ਕੁਝ ਕਰਦੇ ਨੇ, ਬੱਚੇ ਭਟਕੀ ਜਾ ਰਹੇ ਨੇ। ਅੱਜ ਦੀਆਂ ਕੁੜੀਆਂ ਇੰਨਾ ਡਰੱਗਸ ਕਰ ਰਹੀਆਂ ਨੇ, ਅੱਗੇ ਤਾਂ ਮੁੰਡੇ ਕਰਦੇ ਸੀ, ਹੁਣ ਕੁੜੀਆਂ ਕਰਦੀਆਂ ਨੇ। ਸਾਨੂੰ ਆਪਣੇ ਯੂਥ ਨੂੰ ਬਚਾਉਣਾ ਚਾਹੀਦਾ ਵੈ ਔਰ ਇਹੀ ਕਹਿਣਾ ਚਾਹੀਦਾ ਵੈ ਕਿ ਸਰਕਾਰ ਥੋੜ੍ਹਾ ਜਿਹਾ ਸੋਚੇ ਆਪਣੇ ਪੰਜਾਬ ਬਾਰੇ, ਆਪਣੇ ਦੇਸ਼ ਬਾਰੇ।
ਠੀਕ। ਮੈਮ, ਕੀ ਨਾਂ ਤੁਹਾਡਾ?
ਸ਼ੀਤਲ ਹੈ, ਮੇਰਾ ਨਾਮ ਸ਼ੀਤਲ ਹੈ। ਮੈਂ ਵੈਸੇ ਸਭ ਤੋਂ ਪਹਿਲੇ ਤੇ ਗਰਵ ਫੀਲ ਕਰਾਂਗੀ ਕਿ ਐਜ਼ ਅ ਮਹਿਲਾ ਸਾਡੇ ਸਮਾਜ 'ਚ ਇੰਨਾ ਬਦਲਾਵ ਆ ਗਿਆ ਕਿ ਐਜ਼ ਅ ਮਹਿਲਾ ਮੈਨੂੰ ਸਰਕਾਰ ਦੇ ਸਾਹਮਣੇ ਆਪਣੇ ਵਿਚਾਰ ਪ੍ਰਗਟ ਕਰਨ ਦਾ ਮੌਕਾ ਮਿਲ ਰਿਹਾ ਹੈ। ਸਰਕਾਰ ਨੇ ਸਾਡੇ ਦੇਸ਼ ਲਈ ਬਹੁਤ ਕੁਝ ਕੀਤਾ ਹੈ, ਬੜੀ ਸਕੀਮਾਂ ਪਾਸ ਕੀਤੀਆਂ, ਲੇਕਿਨ ਹਜੇ ਵੀ ਆਮ ਜਨਤਾ ਇਸ ਬਾਰੇ ਨਹੀਂ ਜਾਣਦੀ। ਇਹਨਾਂ ਨੂੰ ਵੱਧ ਤੋਂ ਵੱਧ ਪ੍ਰਚਾਰ ਕਰਨਾ ਚਾਹੀਦਾ ਹੈ ਕਿ ਹਰ ਜਨਤਾ ਜੋ ਉਹਨਾਂ ਨੂੰ ਫੈਸਿਲਿਟੀਜ਼ ਮਿਲ ਰਹੀਆਂ, ਉਹਨਾਂ ਬਾਰੇ ਉਹ ਜਾਣ ਸਕੇ ਔਰ ਉਹਨਾਂ ਦਾ ਫਾਇਦਾ ਲੈ ਸਕੇ। ਲੇਕਿਨ ਮੈਂ ਨਾਲ ਇਹ ਵੀ ਜ਼ਰੂਰ ਕਹਿਣਾ ਚਾਹਾਂਗੀ ਕਿ ਸਾਡੇ ਪ੍ਰਾਈਵੇਟ ਸੈਕਟਰ ਦੇ ਜਿਹੜੇ ਮੈਡੀਕਲ ਏਡ ਤੇ ਐਜੂਕੇਸ਼ਨ ਫੈਸਿਲਿਟੀ ਹੈ, ਉਹ ਬਹੁਤ ਹੀ ਮਹਿੰਗੀ ਹੈ। ਹਰ ਬੰਦਾ ਉਸ ਦਾ ਉਪਭੋਗ ਨਹੀਂ ਕਰ ਸਕਦਾ। ਜਦੋਂ ਕੋਈ ਆਪਣੇ ਖੇਤਰ 'ਚ ਸਫਲਤਾ ਪਾ ਕੇ ਮਹਿੰਗੀ ਐਜੂਕੇਸ਼ਨ ਲੈ ਕੇ ਕਾਮਯਾਬ ਹੁੰਦਾ ਹੈ ਤੇ ਉਹ ਆਪਣੀ ਲਈ ਹੋਈ ਸ਼ਪਥ ਕਿ ਮੈਂ ਸਮਾਜ ਦੀ ਤੇ ਜਨਤਾ ਦੀ ਸੇਵਾ ਕਰਾਂਗਾ, ਉਹ ਭੁੱਲ ਕੇ ਪੈਸੇ ਕਮਾਉਣ ਦੀ ਹੋੜ ਵਿੱਚ ਲੱਗ ਜਾਂਦੇ ਹੈ ਔਰ ਮੈਡੀਕਲ ਏਡ ਇੰਨੀ ਮਹਿੰਗੀ ਹੋਣ ਕਰਕੇ ਕਈ ਲੋਕਾਂ ਨੂੰ ਆਪਣੀ ਜਾਨਾਂ ਗਵਾਉਣੀਆਂ ਪੈਂਦੀਆਂ। ਅਸੀਂ ਨਹੀਂ ਕਹਿੰਦੇ ਕਿ ਸਾਨੂੰ ਕਿਸੇ ਵੀ ਖੇਤਰ ਵਿੱਚ ਸਾਨੂੰ ਫ੍ਰੀ ਫੈਸਿਲਿਟੀਆਂ ਦਿੱਤੀਆਂ ਜਾਣ। ਤੁਸੀਂ ਘੱਟ ਤੋਂ ਘੱਟ ਐਕਸਪੈਂਸਿਸ ਲਗਾ ਕੇ, ਘੱਟ ਤੋਂ ਘੱਟ ਉਹਦੀ ਦਰ ਨਿਰਧਾਰਿਤ ਕਰਕੇ ਤੁਸੀਂ ਸਾਡੇ ਕੋਲੋਂ ਆਪਣੇ ਜੋ ਵੀ ਦਰ ਬਣਦੀ ਹੈ ਲਵੋ, ਤਾਂ ਕਿ ਅਸੀਂ ਪੂਰੇ ਆਤਮ ਸਨਮਾਨ ਨਾਲ ਉਹਦਾ ਉਪਭੋਗ ਕਰੀਏ, ਜਿਹਦੇ ਨਾਲ ਸਰਕਾਰ ਨੂੰ ਵੀ ਕੋਈ ਨੁਕਸਾਨ ਨਹੀਂ ਹੈ, ਜਨਤਾ ਵੀ ਖੁਸ਼ ਔਰ ਦੇਸ਼ ਵੀ ਤਰੱਕੀ ਕਰੇਗਾ।
ਪੰਜਾਬ ਸਰਕਾਰ ਦਾ 2 ਸਾਲ ਦਾ ਕਾਰਜਕਾਲ ਕਿੱਦਾਂ ਦੇਖਦੇ ਤੁਸੀਂ?
ਪੰਜਾਬ ਸਰਕਾਰ ਵਿੱਚ ਅਗਰ ਬੀਜੇਪੀ ਆ ਜਾਂਦੀ ਹੈ ਤੇ ਫਿਰ ਤੇ ਮੈਂ ਤੇ ਇਹੀ ਕਹਾਂਗੀ ਕਿ ਕਾਇਆ ਪਲਟ ਜਾਏਗੀ ਔਰ ਨਰਿੰਦਰ ਮੋਦੀ ਨੂੰ ਹੀ ਮੈਂ ਐਜ਼ ਅ ਪ੍ਰਾਈਮ ਮਿਨਿਸਟਰ ਦੇਖਣਾ ਚਾਹਾਂਗੀ, ਜਿਸ ਨੇ ਸਾਡੇ ਦੇਸ਼ ਲਈ, ਜਨਤਾ ਲਈ, ਮਹਿਲਾਵਾਂ ਲਈ ਹਰ ਇੱਕ ਖੇਤਰ 'ਚ ਬਹੁਤ ਕੁਝ ਕੀਤਾ ਹੈ, ਜਿਹੜਾ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ।
ਨਹੀਂ, ਆਮ ਆਦਮੀ ਪਾਰਟੀ ਵੱਲੋਂ ਪੰਜਾਬ ਸਰਕਾਰ, ਪੰਜਾਬ ਵੱਲੋਂ ਕਿੰਨਾ ਵਿਕਾਸ ਕਰਾਇਆ ਪੰਜਾਬ 'ਚ?
ਆਮ ਸਰਕਾਰ ਬਾਰੇ ਜੋ ਉਹਨਾਂ ਨੇ ਲਈਆਂ ਆਪਣੀਆਂ ਸ਼ਪਥ ਲਈਆਂ ਸੀ, ਅਸੀਂ ਆਉਂ ਕਰਾਂਗੇ, ਅਸੀਂ ਇਸ ਤਰ੍ਹਾਂ ਕਰਾਂਗੇ, ਮੈਂ ਨਹੀਂ ਸਮਝਦੀ, ਜਾਣਦੀ ਕਿ ਸ਼ਾਇਦ ਉਹਨਾਂ ਨੇ ਕੁਝ ਕੀਤਾ ਹੋਏਗਾ ਜਾਂ ਉਹਨਾਂ ਨੇ ਕੋਈ ਕੁਝ ਫੈਸਿਲਿਟੀਜ਼ ਦਿੱਤੀਆਂ ਹੋਣਗੀਆਂ ਜੋ ਉਹਨਾਂ ਨੇ ਕਹੀਆਂ ਸੀ।
ਠੀਕ ਹੈ। ਮੈਮ, ਕੀ ਨਾਂ ਤੁਹਾਡਾ?
ਨਹੀਂ ਛੱਡ।
ਮੇਰਾ ਨਾਮ ਇੰਦੂ ਮਹਾਜਨ ਹੈ ਔਰ ਮੈਂ ਇੱਕ ਟੀਚਰ ਹਾਂ, ਪਰ ਅੱਜ ਇੱਕ ਮੈਂ ਜ਼ਰੂਰ ਸਵਾਲ ਕਰਾਂਗੀ ਕਿ ਜੇਕਰ ਸਾਡੀ ਐਜੂਕੇਸ਼ਨ ਦਿਨੋਂ ਦਿਨ ਮਹਿੰਗੀ ਹੋਈ ਜਾ ਰਹੀ ਹੈ, ਜਿਹਦੇ ਨਾਲ ਕੀ ਹੋ ਰਿਹਾ ਕਿ ਗਰੀਬ ਵਰਗ ਓਨਾ ਕੁ ਨਹੀਂ ਪੜ੍ਹ ਰਿਹਾ ਜਿੰਨਾ ਕਿ ਉਹਨਾਂ ਨੂੰ ਪੜ੍ਹਨਾ ਚਾਹੀਦਾ, ਕਿਉਂਕਿ ਮਜਬੂਰੀ ਇਹੀ ਆ ਜਾਂਦੀ ਕਿ ਉਹ ਫੀਸ ਨਹੀਂ ਦੇ ਪਾਉਂਦੇ। ਠੀਕ ਹੈ, ਅਸੀਂ ਕੁਝ ਸਮਾਜ ਸੇਵਕ ਲੱਗ ਕੇ ਥੋੜ੍ਹਾ ਬਹੁਤਾ ਹੈਲਪ ਕਰ ਸਕਦੇ ਹਾਂ, ਪਰ ਜੇ ਸਰਕਾਰ ਵੱਲੋਂ ਉਹਨਾਂ ਬੱਚਿਆਂ ਦੀ ਜ਼ਿਆਦਾ ਹੈਲਪ ਕੀਤੀ ਜਾਏ, ਇੱਕ ਤਾਂ ਉਹਦਾ ਇੱਕ ਫਾਇਦਾ ਕੀ ਹੋਏਗਾ ਕਿ ਜਿਹੜੇ ਬੱਚੇ ਨਸ਼ੇ 'ਚ ਜਾ ਰਹੇ ਹੈ, ਗਲਤ ਪਾਸੇ ਜਾ ਰਹੇ ਹੈ, ਉਹਨਾਂ ਨੂੰ ਛੋਟਾ ਮੋਟਾ ਰੋਜ਼ਗਾਰ ਦੇਣ ਅਤੇ ਉਹਨਾਂ ਦੀ ਜਿਹੜੀ ਹੈ ਇਸ ਜਿਹੜੀ ਸੋਚ ਹੈ ਕਿ ਮਾੜੇ ਪਾਸੇ ਜਾਣਾ, ਉਹ ਚਾਹੇ ਗਰਲਜ਼ ਹੋਣ ਚਾਹੇ ਬੋਆਏਜ਼ ਹੋਣ, ਉਹ ਕੀ ਕਰਨਗੇ? ਜਦੋਂ ਕੰਮ 'ਤੇ ਲੱਗਣਗੇ, ਉਹਨਾਂ ਦਾ ਦਿਮਾਗ ਕੰਮ ਵਾਲੇ ਪਾਸੇ ਲੱਗ ਜਾਏਗਾ ਅਤੇ ਉਹ ਕੀ ਕਰਨਗੇ? ਚੰਗਾ ਕੰਮ ਵੀ ਕਮਾ ਵੀ ਲੈਣਗੇ ਔਰ ਉਹਨਾਂ ਦਾ ਪੈਸਾ ਜਿਹੜਾ ਗਲਤ ਪਾਸੇ ਨਹੀਂ ਜਾਏਗਾ ਔਰ ਜ਼ਿੰਦਗੀ ਵਿੱਚ ਆਪਣਾ ਸਟੈਂਡਰਡ ਜਿਹੜਾ ਲਿਵਿੰਗ ਸਟੈਂਡਰਡ ਉਹਨੂੰ ਵਧਾ ਸਕਦੇ ਹੈ। ਔਰ ਮੋਦੀ ਸਰਕਾਰ ਜਿਹੜੀ ਹੈ ਉਹ ਬਹੁਤ ਅੱਛੀ ਸਾਡੇ ਦੇਸ਼ ਦੇ ਵਿੱਚ ਕੰਮ ਕਰ ਰਹੀ ਹੈ। ਜਿਹੜੀ ਸਰਕਾਰ ਇੱਦਾਂ ਦੀ ਕਰ ਸਕਦੀ ਹੈ, ਉਹ ਸਾਡੇ ਯੁਵਾ ਨੂੰ ਵੀ ਬਚਾ ਸਕਦੀ ਹੈ। ਇਹੀ ਮੇਰੀ ਆਸ਼ਾ ਹੈ।
ਐਜ਼ ਅ ਮਹਿਲਾ ਕੀ ਨਵੀਂ ਸਰਕਾਰ ਨੂੰ ਉਮੀਦ ਕਰੋ, ਮਹਿਲਾਵਾਂ ਵਾਸਤੇ ਕੀ ਹੋਣਾ ਚਾਹੀਦਾ?
ਮਹਿਲਾ ਵਾਸਤੇ ਇਹ ਹੋਣਾ ਚਾਹੀਦਾ ਹੈ ਕਿ ਸਭ ਤੋਂ ਪਹਿਲਾਂ ਐਜੂਕੇਟ ਕੀਤਾ ਜਾਏ ਮਹਿਲਾ ਨੂੰ, ਕਿ ਆਪਣੇ ਬੱਚਿਆਂ ਦੇ ਪ੍ਰਤੀ ਐਜੂਕੇਟ ਕੀਤਾ ਜਾਏ ਕਿ ਉਹ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਦਾ ਬਣਾਉਣ ਕਿ ਉਹਨਾਂ ਦੀ ਗੱਲਾਂ ਸੁਣਨ। ਸਿਰਫ ਇੱਕ ਸਮਾਜ ਦੇ ਵਿੱਚ ਬਾਹਰ ਨਿਕਲਣਾ ਹੀ ਮਤਲਬ ਨਹੀਂ ਹੈ। ਜੇ ਅਸੀਂ ਘਰ ਨਹੀਂ ਸਾਂਭ ਸਕੀਆਂ ਤਾਂ ਸਾਨੂੰ ਆਪਣੀ ਜ਼ਿੰਦਗੀ ਜੀਣ ਦਾ ਵੀ ਕੋਈ ਫਾਇਦਾ ਨਹੀਂ। ਘਰ ਤੋਂ ਹੀ ਸੰਸਾਰ ਬਣਦਾ, ਘਰ ਹੀ ਇੱਕ ਸਵਰਗ ਹੈ। ਉਹ ਮੈਂ ਚਾਹਾਂਗੀ ਕਿ ਇਹਦੇ 'ਤੇ ਜ਼ਰੂਰ ਕੋਈ ਇਹੋ ਜਿਹੇ ਸੈਮੀਨਾਰ ਕੀਤੇ ਜਾਣ ਜਿਹਦੇ ਨਾਲ ਪਹਿਲਾਂ ਮਹਿਲਾ ਆਪਣੇ ਪਰਿਵਾਰ ਨੂੰ, ਫਿਰ ਦੇਸ਼ ਨੂੰ, ਸਮਾਜ ਨੂੰ, ਸਾਰਿਆਂ ਨੂੰ ਦੇਖਣ।
ਮੌਜੂਦਾ ਸੰਸਦ ਦੇ ਕਾਰਜਕਾਲ ਨੂੰ ਕਿੱਦਾਂ ਦੇਖਦੇ ਸੀ?
ਠੀਕ ਹੈ, ਕੁਝ ਕੰਮ ਇਹਨਾਂ ਨੇ ਕੀਤੇ ਹੈ, ਕੁਝ ਕੰਮ ਨਹੀਂ ਕੀਤੇ, ਪਰ ਜੋ ਇਹਨਾਂ ਨੂੰ ਜੇਕਰ ਮੇਰੇ ਖਿਆਲ ਦੇ ਵਿੱਚ ਜੇਕਰ ਸਾਨੂੰ ਅਧਿਕਾਰ ਮਿਲਦਾ ਕੁਝ ਕਰਨ ਦਾ, ਤੇ ਸਾਨੂੰ ਜ਼ਰੂਰ ਸਮਾਜ ਵਿੱਚ ਕਰਨਾ ਚਾਹੀਦਾ। ਆਉਂਦੀ ਸਰਕਾਰ ਤੋਂ ਮੈਂ ਇਹੀ ਉਮੀਦ ਕਰਾਂਗੀ ਕਿ ਉਹ ਜੋ ਵੀ ਕੰਮ ਦਿੱਤੇ ਜਾਂਦੇ ਆ, ਦੇਖੋ ਸਾਰਿਆਂ ਨੂੰ ਕੰਮ ਨਹੀਂ ਮਿਲਦਾ, ਕੁਛ ਇੱਕ ਗਿਣੀ ਚੁਣੀਆਂ ਨੂੰ ਹੀ ਮਿਲਦਾ, ਤੇ ਕਿਉਂ ਜੇ ਪਰਮਾਤਮਾ ਸਾਨੂੰ ਇਹ ਬਖਸ਼ਦਾ ਕਿ ਅਸੀਂ ਕੋਈ ਕੰਮ ਚੰਗਾ ਕਰ ਸਕੀਏ ਤੇ ਜ਼ਰੂਰ ਕਰਨਾ ਚਾਹੀਦਾ। ਤੇ ਇਹੀ ਮੇਰੀ ਆਸ਼ਾ ਹੈ ਕਿ ਇਸਤਰੀਆਂ ਵਾਸਤੇ ਇਹੀ ਹੈ ਕਿ ਜੋ ਕੁਝ ਹੋ ਸਕਦਾ ਉਹ ਚੰਗਾ ਤੋਂ ਚੰਗਾ ਸਰਕਾਰ ਕਰੇ, ਤਾਂ ਕਿ ਇੱਕ ਸੱਚੇ ਸੁੱਚੇ ਸਮਾਜ ਦੀ, ਕਿਉਂਕਿ ਇੱਕ ਦੇਵੀ ਹੈ, ਕਿਉਂਕਿ ਉਹਨੇ ਹੀ ਇੱਕ ਜਨਮ ਦੇਣਾ ਕਿਸੇ ਔਲਾਦ ਨੂੰ, ਉਹਦੇ ਤੋਂ ਹੀ ਇੱਕ ਸਾਡਾ ਨੇਤਾ। ਦੇਖੋ ਜੀ, ਮੋਦੀ ਜੀ ਵੀ ਤਾਂ ਬਣੇ ਹੈ, ਉਸ ਦੀ ਮਾਂ ਨੇ ਉਹਨਾਂ ਨੂੰ ਜਨਮ ਦਿੱਤਾ, ਸੰਸਕਾਰ ਦਿੱਤੇ, ਅੱਜ ਉਹ ਕਿੱਥੇ ਪਹੁੰਚੇ ਦੇ। ਐਦਾਂ ਦੇ ਹੀ ਬੱਚੇ ਸਾਨੂੰ ਅੱਗੇ ਚਾਹੀਦੇ।
ਠੀਕ ਹੈ। ਮੈਮ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਇੰਦੂ ਜੋਹਲ ਹੈ।
ਇੰਦੂ, ਕੀ ਕਹਿਣਾ ਚਾहेंगे ਨਵੀਂ ਸਰਕਾਰ ਦੇ ਬਾਰੇ?
ਨਵੀਂ ਸਰਕਾਰ ਦੇ ਬਾਰੇ 'ਚ ਇਹ ਕਹਿਣਾ ਚਾਹਾਂਗੀ ਕਿ ਜਿਹੜੀ ਮਹਿਲਾਵਾਂ ਕਿਚਨ ਕਰਦੀਆਂ ਨੇ, ਕਿਚਨ ਦੀਆਂ ਜ਼ਰੂਰਤਾਂ ਦੀਆਂ ਚੀਜ਼ਾਂ ਉਹਦੇ ਥੋੜ੍ਹੇ ਰੇਟ ਦੇਖੇ ਜਾਣ, ਕਿਉਂਕਿ ਕਿਚਨ ਤੋਂ ਹੀ ਮਹਿਲਾ ਆਪਣੀਆਂ ਕਿਚਨ ਤੋਂ ਹੀ ਪਰਿਵਾਰ ਚਲਾਉਂਦੀਆਂ ਨੇ। ਅਗਰ ਕਿਚਨ ਦੇ ਜ਼ਰੂਰਤ ਕੀਤੇ ਸਮਾਨ ਹੀ ਮਹਿੰਗੇ ਹੋਣਗੇ ਤਾਂ ਕਿੱਦਾਂ ਪਰਿਵਾਰ ਚੱਲੇਗਾ? ਆਉਣ ਵਾਲੇ ਪਿੱਛੇ ਸਾਲਾਂ ਤੋਂ ਬੜੀ ਮਹਿੰਗਾਈ ਹੋਈ ਹੈ, ਹਰ ਸਮਾਨ ਮਹਿੰਗਾ ਹੋਇਆ ਹੈ। ਇਸ ਕਰਕੇ ਸਿਲੰਡਰ ਵੀ ਮਹਿੰਗੇ ਹੋਏ ਨੇ ਤੇ ਮਹਿਲਾ ਵਾਸਤੇ ਇਹੀ ਮੁਸ਼ਕਿਲ ਹੈ ਕਿ ਕਿਚਨ ਕਿਸ ਤਰ੍ਹਾਂ ਚਲਾਈ ਜਾਵੇ। ਇਹੀ ਮੈਂ ਸਰਕਾਰ ਤੋਂ ਮੰਗ ਕਰਦੀ ਹਾਂ ਕਿ ਕਿਚਨ ਦੇ ਸਮਾਨ ਦੇ ਉੱਪਰ ਜ਼ੋਰ ਦੇਣ, ਦਿਖਣ ਸੁਣਨ ਕਿ ਕਿਸ ਤਰ੍ਹਾਂ ਕਿਚਨ ਦੇ ਸਮਾਨ ਮੈਨੇਜਮੈਂਟ ਕੀਤੀ ਜਾਵੇ ਔਰ ਕਿਚਨ ਥੋੜ੍ਹੀ ਸਸਤੀ ਕੀਤੀ ਜਾਵੇ ਮਹਿਲਾ ਵਾਸਤੇ।
ਕਿਹਨੂੰ ਦੇਖਣਾ ਚਾਹੋਗੇ ਨਵਾਂ ਪ੍ਰਧਾਨ ਮੰਤਰੀ?
ਨਵਾਂ ਪ੍ਰਧਾਨ ਮੰਤਰੀ ਮੋਦੀ ਸਾਹਿਬ ਦੇ ਅੱਗੇ ਤਾਂ ਕੁਝ ਵੀ ਨਹੀਂ ਹੈ, ਕੋਈ ਵੀ ਨਹੀਂ ਹੈ ਉਹਦੇ ਸਟੈਂਡ the. But ਇਹੀ ਮੰਗ ਕਰਨੀ ਕਿ ਮੋਦੀ ਜੀ ਆਉਣ ਔਰ ਸਾਡੀ ਕਿਚਨ ਦੀਆਂ ਮਹਿਲਾਵਾਂ ਦੀਆਂ ਡਿਮਾਂਡਸ, ਉਹਦੀ ਜ਼ਰੂਰਤਾਂ ਦਿਖਣ, ਸੁਣਨ ਔਰ ਸਾਨੂੰ ਦੱਸਣ।
ਪਠਾਨਕੋਟ ਦੀ ਗੱਲ ਕਰੀਏ, ਗੁਰਦਾਸਪੁਰ ਦੀ ਗੱਲ ਕਰੀਏ, ਕਿੰਨਾ ਕੁ ਵਿਕਾਸ ਹੋਇਆ ਹੈ ਪੰਜਾਬ ਸਰਕਾਰ ਵੱਲੋਂ?
ਇੰਨਾ ਜ਼ਿਆਦਾ ਤਾਂ ਵਿਕਾਸ ਨਹੀਂ ਹੋਇਆ ਜਿੰਨਾ ਹੋਣਾ ਚਾਹੀਦਾ ਸੀ, ਬਟ ਚਲੋ ਥੋੜ੍ਹਾ ਬਹੁਤਾ ਤੇ ਹੋਇਆ ਹੈ। ਬਟ ਨਹੀਂ, ਜਿਹੜੇ ਸਾਂਸਦ ਦੀ ਉਹ ਤੇ ਚਲੇ ਗਏ ਬੰਬੇ, ਨਾ ਉਹਨੇ ਮੁੜ ਕੇ ਦੇਖਿਆ ਪਿੱਛੇ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਵਿਨੋਦ ਖੰਨਾ ਜੀ ਨੇ ਥੋੜ੍ਹੀ ਬਹੁਤੀ ਇੰਪਰੂਵਮੈਂਟਸ ਕੀਤੀਆਂ ਸੀ ਜਿਹੜੀਆਂ ਮੰਨੀਆਂ ਜਾਂਦੀਆਂ ਨੇ, ਬਟ ਸੰਨੀ ਦਿਓਲ ਜੀ ਨੇ ਕੁਝ ਨਹੀਂ ਕੀਤਾ।
ਉਹਨਾਂ ਦੀ ਵਾਈਫ ਕਵਿਤਾ ਖੰਨਾ ਦਾਅਵੇਦਾਰ ਹੈ।
ਹਾਂ, ਕਰਨਾ ਚਾਹੀਦਾ। ਅਗਰ ਉਹਦੇ ਹਸਬੈਂਡ ਕਰ ਸਕਦੇ ਨੇ ਤਾਂ ਉਹ ਵੀ ਕਰ ਸਕਦੀ ਹੈ। ਅਗਰ ਉਹਨਾਂ ਨੂੰ ਅਸੀਂ ਟਿਕਟ ਦਿਆਂਗੇ, ਬਣਨਗੇ ਤਾਂ ਉਹ ਵੀ ਕਰਨਗੇ। Thank you.
Ma'am, ਕੀ ਨਾਂ ਤੁਹਾਡਾ?
मेरा नाम है रुबीना महाजन।
ਕੀ ਕਹਿਣਾ ਹੋਵੇ, ਲੋਕ ਸਭਾ ਚੁਣਾਵ ਕਿਹਨੂੰ ਪ੍ਰਧਾਨ ਮੰਤਰੀ ਦੇਖਣਾ ਚਾਹੋਗੇ?
मैं तो नरेंद्र मोदी को ही देखना चाहती हूँ।
ਕੀ ਗੱਲ ਕੀ ਹੈ?
काफ़ी काम अच्छे किए हुए हैं। जो भी क्राइम था, सीनियर सिटीजन को कोटा और जम्मू की जो 370 धारा, सब उन्हीं की देन है।
महिलाओं के लिए क्या करना है?
महिलाओं के लिए उनको आरक्षण देना चाहिए, जो 33% बोला था उन्होंने। और मेरी ये अपील है कि पठानकोट क्या रेलवे स्टेशन में इतना पैसा खर्च हो रहा है, तो अभी त्र्यंबकेश्वर नासिक में कुंभ आने वाला है, तो वहाँ पे एक स्पेशल ट्रेन चलाई जाए वीकली वंदे भारत, ताकि लोगों को आने जाने में सुगम हो जाए। कई लोग दिल्ली में पहले 25 घंटे बैठेंगे, फिर उसके बाद ट्रेन जाएगी, तो जो डायरेक्ट ट्रेन जाए, लोगों को आना जाना आसान हो जाए।
ਠੀਕ ਹੈ। ਐਸੀ ਪਠਾਨਕੋਟ ਦੀ ਮਹਿਲਾਵਾਂ ਜਿਨ੍ਹਾਂ ਨਾਲ 2024 ਚੋਣਾਂ ਨੂੰ ਲੈ ਕੇ ਚਰਚਾ ਕੀਤੀ ਗਈ। ਪਵਨ ਸਿੰਘ, ਪਠਾਨਕੋਟ, Punjab Tak.